ਪੰਜਾਬੀਆਂ ਦੇ ਜਜ਼ਬਾਤਾਂ ਦੀ ਤਰਜਮਾਨੀ ਕਰਦੇ ਹੋਏ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਇੱਕ ਨਿਰਣਾਇਕ ਲੜਾਈ ਨਸ਼ਿਆਂ ਦੇ ਖਿਲਾਫ ਛੇੜੀ ਆ, ਉਹਦੇ ਤਹਿਤ ਅੱਜ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਗੁਰਦਾਸਪੁਰ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਇਸ ਦੇ ਰਾਹੀਂ ਇੱਕ ਜਾਗਰੂਕਤਾ ਸਮਾਜ ਦੇ ਵਿੱਚ ਲਿਆਉਣ ਦੀ ਲੋੜ ਆ ਤਾਂ ਕਿ ਨਸ਼ਿਆਂ ਦੀ ਇੱਲਤ ਤੋਂ ਦੂਰ ਕੀਤਾ ਜਾਵੇ ਔਰ ਇਹ ਯੁੱਧ ਨਸ਼ਿਆਂ ਵਿਰੁੱਧ ਇੱਕ ਲਹਿਰ ਬਣ ਕੇ ਸਾਹਮਣੇ ਆਊਗੀ, ਪੰਜਾਬ ਦੇ ਵਿੱਚ ਇੱਕ ਅੰਦੋਲਨ ਬਣ ਕੇ ਸਾਹਮਣੇ ਆਊਗੀ, ਜਿਹਦੇ ਵਿੱਚ ਲੋਕ ਆਪ ਮਿਲ ਕੇ ਫੈਸਲਾ ਕਰਨਗੇ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਔਰ ਜਿਸ ਦੀ ਅਗਵਾਈ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਕਰ ਰਹੇ ਨੇ। ਅੱਜ ਅਸੀਂ ਸਾਰੇ ਲਿਟਲ ਫਲਾਵਰ ਸਕੂਲ 'ਚ ਇਕੱਠੇ ਹੋਏ ਆ। ਮੇਰੇ ਨਾਲ ਜਿੱਥੇ ਆ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਆ, ਸਾਡੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਸ਼੍ਰੀ ਸ਼ਮਸ਼ੇਰ ਜੀ ਔਰ ਸਾਡੇ ਜਿਹੜੇ ਪਾਰਟੀ ਵੱਲੋਂ ਨਿਯੁਕਤ ਕੀਤੇ ਗਏ ਨਸ਼ਾ ਵਿਰੁੱਧ ਮੁਹਿੰਮ ਨੂੰ ਕੋਆਰਡੀਨੇਟ ਕਰਨ ਲਈ ਨੀਰਜ ਸਲੋਤਰਾ ਜੀ ਔਰ ਸਾਡੇ ਸਾਰੀ ਪਾਰਟੀ ਦੇ ਅਹਿਮ ਰੁਕਨ ਵੀ ਅੱਜ ਇਸ ਮਾਰਚ ਦੇ ਵਿੱਚ ਹਿੱਸਾ ਲੈ ਰਹੇ ਨੇ। ਮਕਸਦ ਆਮ ਆਦਮੀ ਪਾਰਟੀ ਦਾ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕਿ ਜਿਹੜਾ ਵਾਅਦਾ ਪੰਜਾਬ ਦੇ ਲੋਕਾਂ ਨਾਲ ਕੀਤਾ ਸੀਗਾ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਅੱਜ ਉਹਦੀ ਨਿਰਣਾਇਕ ਲੜਾਈ ਜਿਹੜੀ ਆ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦਾ ਕੱਲਾ ਕੱਲਾ ਵਰਕਰ ਔਰ ਪੰਜਾਬ ਦੇ ਲੋਕ ਸ਼ਾਮਲ ਹੋ ਕੇ ਇੱਕ ਲਹਿਰ ਬਣਾ ਕੇ ਇਸ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰੰਗਲਾ ਪੰਜਾਬ ਬਣਾਵਾਂਗੇ। ਔਰ ਅੱਜ ਜਿਹੜਾ ਮਾਰਚ ਆ ਗੁਰਦਾਸਪੁਰ ਦੇ ਵੱਖ-ਵੱਖ ਹਿੱਸਿਆਂ ਤੋਂ ਹੁੰਦਾ ਹੋਇਆ ਗਵਰਨਮੈਂਟ ਕਾਲਜ ਦੇ ਵਿੱਚ ਇਹਦੀ ਸਮਾਪਤੀ ਹੋਏਗੀ ਔਰ ਜਿਸ ਵਕਤ ਬੱਚੇ, ਵੱਡੇ, ਬੁੱਢੇ, ਸਾਰੇ ਸਮਾਜ ਦੇ ਵਰਗ ਇਸ ਮੁਹਿੰਮ ਦੇ ਵਿੱਚ ਆ ਜਾਣ ਤੇ ਇੱਕ ਮੁਹਿੰਮ ਜਿਹੜਾ ਉਹ ਇੱਕ ਪਰਿਵਰਤਨ ਦਾ ਰੂਪ ਧਾਰਨ ਕਰਕੇ ਲੋਕਾਂ ਨੂੰ ਇਸ ਗੱਲ ਲਈ ਪ੍ਰੇਰਿਤ ਕਰੇਗੀ ਕਿ ਇਸ ਬਿਮਾਰੀ ਤੋਂ ਆਪਾਂ ਦੂਰ ਹੋ ਕੇ ਪੰਜਾਬ ਨੂੰ ਇੱਕ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣਾ। ਲੋਕਾਂ ਨੂੰ ਇੱਕੋ ਹੀ ਮੈਸੇਜ ਆ ਕਿ ਇਹ ਬਹੁਤ ਵੱਡੀ ਇੱਲਤ ਆ, ਇਹਨੇ ਪਰਿਵਾਰ ਦੇ ਪਰਿਵਾਰ ਬਰਬਾਦ ਕਰਤੇ, ਸਾਡੀ ਜਵਾਨੀ ਖਤਮ ਕਰ ਦਿੱਤੀ। ਪੰਜਾਬ ਜਿਹੜਾ ਭੰਗੜਿਆਂ ਤੇ ਗਿੱਧਿਆਂ ਦੀ ਧਰਤੀ ਸੀ, ਉਹਦੇ ਉੱਤੇ ਅੱਜ ਨਜ਼ਰ ਲੱਗ ਗਈ। ਅਸੀਂ ਪੰਜਾਬ ਦਾ ਉਹ ਜਿਹੜਾ ਗਰਮ ਇਤਿਹਾਸ ਆ, ਉਹਨੂੰ ਦੁਬਾਰਾ ਪੰਜਾਬ ਦੇ ਵਿੱਚ ਲਿਆਉਣਾ ਚਾਹੁੰਦੇ ਆ। ਔਰ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਵੀ ਜਿੱਥੇ ਜਿੱਥੇ ਬੈਠੇ ਹੋ, ਫੈਸਲਾ ਕਰ ਲਓ, ਦ੍ਰਿੜ ਇਰਾਦਾ ਕਰ ਲਓ ਕਿ ਨਾ ਨਸ਼ਾ ਕਰਨਾ, ਨਾ ਨਸ਼ਾ ਹੋਣ ਦੇਣਾ, ਤੇ ਜਿਹੜਾ ਨਸ਼ਾ ਕਰਦਾ ਉਹਦੇ ਖਿਲਾਫ ਆਪਾਂ ਐਡਮਿਨਿਸਟ੍ਰੇਸ਼ਨ ਨੂੰ ਉਹਦੀ ਇਨਫੋਰਮੇਸ਼ਨ ਦੇ ਕੇ ਉਹਨਾਂ ਨੂੰ ਫੜਵਾਉਣਾ, ਤਾਂ ਕਿ ਜਿਹੜੇ ਨਸ਼ਾ ਵੇਚਣ ਵਾਲੇ ਨੇ ਜਾਂ ਤੇ ਉਹ ਪੰਜਾਬ ਛੱਡ ਜਾਣ ਤੇ ਜਾਂ ਫਿਰ ਉਹਨਾਂ ਦੀ ਜਗ੍ਹਾ ਜਿਹੜੀ ਆ ਜੇਲ੍ਹਾਂ ਦੇ ਸਲਾਖਾਂ ਪਿੱਛੇ ਹੋਵੇ।
ਸਰ, ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਨਸ਼ਾ ਵਿਰੁੱਧ, ਕਿੰਨਾ ਕੁ ਜਿਹੜਾ ਅਸਰ ਹੋ ਰਿਹਾ ਪੰਜਾਬ 'ਚ?
ਤੁਸੀਂ ਸਾਹਮਣੇ ਦੇਖ ਰਹੇ ਹੋ, ਅੱਜ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੋ ਗਿਆ। ਅੱਜ ਇੱਕ ਪਾਸੇ ਲੋਕ ਤੁਰ ਪਏ ਨੇ, ਨਸ਼ੇ ਵੇਚਣ ਵਾਲਿਆਂ ਦੇ ਘਰ ਜਿਹੜੇ ਨੇ ਅੱਜ ਉਹ ਤਬਾਹ ਹੋ ਰਹੇ ਨੇ। ਸੋ ਇੱਕ message clear, loud and clear message Bhagwant Mann ji ਦੀ ਸਰਕਾਰ ਦਾ ਚਲੇ ਗਿਆ ਕਿ ਨਸ਼ਾ ਜਿਹੜਾ ਵਾ ਉਹ ਪੰਜਾਬ ਦੀ ਧਰਤੀ ਤੇ ਟੋਲਰੇਟ ਨਹੀਂ ਕੀਤਾ ਜਾਊਗਾ।
ਹਾਂਜੀ, ਇਹ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਗਈ ਹੈ, ਉਸ ਤਹਿਤ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਅਸੀਂ ਇੱਕ ਮਾਰਚ ਸਾਰਿਆਂ ਦੇ ਸਹਿਯੋਗ ਦੇ ਨਾਲ ਕੱਢਣ ਜਾ ਰਹੇ ਹਾਂ ਕਿ ਜਿਸ ਨਾਲ ਅਸੀਂ ਨਸ਼ਿਆਂ ਖਿਲਾਫ ਮੁਹਿੰਮ ਨੂੰ ਹੋਰ ਤੇਜ਼ ਕਰ ਸਕੀਏ ਅਤੇ ਆਮ ਜਨਤਾ ਦੇ ਵਿੱਚ ਇਸ ਸੰਬੰਧੀ ਅਵੇਅਰਨੈਸ ਕ੍ਰੀਏਟ ਕਰ ਸਕੀਏ। ਸੋ ਇਸ ਵਿੱਚ ਸਾਡੇ ਐਨਸੀਸੀ, ਐਨਐਸਐਸ, ਸਕੂਲ ਦੇ ਬੱਚੇ, ਐਨਜੀਓਜ਼ ਤੇ ਬਾਕੀ ਸਾਰੇ ਸਰਕਾਰੀ ਵਿਭਾਗ ਸ਼ਾਮਿਲ ਨੇ।
ਸਰ, ਕਿੱਧਰ ਕਿੱਧਰ ਰੂਟ ਰਹੇਗਾ?
ਇਹ ਲਿਟਲ ਫਲਾਵਰ ਕਨਵੈਂਟ ਸਕੂਲ ਤੋਂ ਹੁੰਦਾ ਹੋਇਆ ਸ਼ਹਿਰ ਦੇ ਮੇਨ ਹਨੂੰਮਾਨ ਚੌਂਕ ਦੇ ਰਾਹੀਂ ਸਰਕਾਰੀ ਕਾਲਜ ਤੱਕ ਜਾਏਗਾ।
ਕੀ ਮੈਸੇਜ ਦੇ?
ਮੇਨ ਮੈਸੇਜ ਇਹੋ ਹੀ ਹੈ ਕਿ ਬਈ ਜੋ ਗਵਰਨਮੈਂਟ ਨੇ ਨਸ਼ਿਆਂ ਦੇ ਖਿਲਾਫ ਅਵੇਅਰਨੈਸ ਸਟਾਰਟ ਕੀਤੀ ਹੈ, ਡਰਾਈਵ ਸਟਾਰਟ ਕੀਤੀ ਹੈ, ਉਸ ਵਿੱਚ ਹਰ ਸਿਟੀਜ਼ਨ, ਹਰ ਸ਼ਹਿਰੀ ਆਪਣਾ ਵੱਧ ਚੜ੍ਹ ਕੇ ਯੋਗਦਾਨ ਦੇਵੇ ਅਤੇ ਜੇਕਰ ਕਿਸੇ ਨੂੰ ਕੋਈ ਵੀ ਇਸ ਸੰਬੰਧੀ ਸੂਚਨਾ ਮਿਲਦੀ ਹੈ, ਉਹ ਸੂਚਨਾ ਕੰਸਰਨਡ ਅਧਿਕਾਰੀਆਂ ਤੱਕ ਪਹੁੰਚਾਈ ਜਾਵੇ ਅਤੇ ਘਰ ਘਰ ਇਸ ਨਸ਼ਿਆਂ ਦੇ ਖਿਲਾਫ ਜੋ ਸੰਦੇਸ਼ ਹੈ, ਉਸ ਨੂੰ ਅਸੀਂ ਪਹੁੰਚਾ ਸਕੀਏ।
ਇਹਦੇ ਵਿੱਚ ਕੋਈ ਸਰਕਾਰੀ ਨੰਬਰ ਵੀ ਜਾਰੀ ਕੀਤਾ ਗਿਆ?
ਹਾਂਜੀ, ਹਾਂਜੀ, ਸਰਕਾਰੀ, ਉਹ ਵੀ ਅਸੀਂ ਤੁਹਾਨੂੰ ਸਾਰਿਆਂ ਨਾਲ ਸ਼ੇਅਰ ਕਰ ਲੈਂਦੇ ਹਾਂ।
ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਗੁਰਦਾਸਪੁਰ ਸਿਟੀ ਦੇ ਵਿੱਚ ਬਹੁਤ ਵੱਡਾ ਇੱਕ ਯੁੱਧ ਨਸ਼ਿਆਂ ਦੇ ਵਿਰੁੱਧ ਦਾ ਆਗਾਜ਼ ਕੀਤਾ ਗਿਆ। ਉਸ ਨੂੰ ਹੋਰ ਤੇਜ਼ ਕਰਨ ਵਾਸਤੇ ਵੱਖ-ਵੱਖ ਸਕੂਲਾਂ ਦੇ ਵਿੱਚੋਂ ਸਾਰੇ ਬੱਚੇ ਇੱਥੇ ਇਕੱਠੇ ਹੋਏ ਨੇ ਔਰ ਐਨਜੀਓ ਵੀ ਨਾਲ ਚੱਲੀਆਂ ਨੇ ਔਰ ਸਰਕਾਰ ਦਾ ਜੋ ਮਕਸਦ ਹੈ ਕਿ ਪੰਜਾਬ ਨੂੰ ਨਸ਼ਿਆਂ ਤੋਂ ਬਿਲਕੁਲ ਮੁਕਤ ਕਰਨਾ ਹੈ, ਇਸ ਲੜਾਈ ਨੂੰ ਹੋਰ ਤੇਜ਼ ਕਰਨ ਵਾਸਤੇ ਅੱਜ ਜ਼ਿਲ੍ਹਾ ਪ੍ਰਸ਼ਾਸਨ ਸਾਡਾ ਪੱਬਾਂ ਭਾਰ ਹੋਇਆ ਪਿਆ ਔਰ ਇੱਕ ਇੱਕ ਜਿਹੜੀ ਹੈ ਮੈਸੇਜ ਹੈ ਜਿਹੜਾ ਉਹ ਇੱਕ ਇੱਕ ਬੱਚੇ ਤੱਕ ਪਹੁੰਚਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਕਿ ਜਿਹੜੀ ਨਸ਼ੇ ਦੀ ਲਤ ਹੈ ਉਹ ਇੱਕ ਬੰਦੇ ਕੋਲ ਵੀ ਰਹਿਣੀ ਨਹੀਂ ਚਾਹੀਦੀ। ਔਰ ਜਿਹੜਾ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਇਹ ਮਨ ਦੇ ਵਿੱਚ ਧਿਆ ਲਿਆ ਕਿ ਅਸੀਂ ਇਸ ਪੰਜਾਬੀਆਂ ਨੂੰ ਨਸ਼ੇ ਤੋਂ ਮੁਕਤ ਕਰਕੇ ਛੱਡਾਂਗੇ ਔਰ ਉਸ ਦਾ ਜਿਹੜਾ ਤੁਸੀਂ ਪਿਛਲੇ ਦਿਨੀਂ ਦੇਖਿਆ ਕਿ ਪੰਜਾਬ ਦੇ ਵਿੱਚ ਕਾਫੀ ਵੱਡੇ ਹਿੱਸਿਆਂ ਦੇ ਵਿੱਚ ਉਹਨਾਂ ਨਸ਼ਾ ਸੁਦਾਗਰਾਂ ਦੀ ਪ੍ਰਾਪਰਟੀਆਂ ਜ਼ਬਤ ਕੀਤੀ ਗਈਆਂ, ਪੀਲੇ ਪੰਜੇ ਨਾਲ ਉਹਨਾਂ ਦੇ ਘਰ ਢਾਏ ਗਏ। ਇਹ ਇਹਨਾਂ ਦਾ ਹੀ ਇੱਕ ਸਟੈਪ ਹੈ। ਔਰ ਹੁਣ ਤੁਸੀਂ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਮਹੱਲੇ ਮਹੱਲੇ ਤੱਕ, ਇੱਕ ਘਰ ਘਰ ਤੱਕ ਮੈਸੇਜ ਪਹੁੰਚਾਉਣ ਦਾ ਯਤਨ ਹੋ ਰਿਹਾ ਕਿ ਨਸ਼ਾ ਕਿਸੇ ਵੀ ਕੋਨੇ ਵਿੱਚ ਲੱਭਣਾ ਨਹੀਂ ਚਾਹੀਦਾ। ਸੋ ਇਸ ਨਸ਼ੇ ਨੂੰ ਜੜ੍ਹੋਂ ਖਤਮ ਕਰਨ ਵਾਸਤੇ ਅੱਜ ਜ਼ਿਲ੍ਹਾ ਪ੍ਰਸ਼ਾਸਨ ਸਾਡੇ ਨਾਲ ਸ਼੍ਰੀ ਰਮਨ ਬਹਿਲ ਜੀ, ਜੋ ਸਾਡੇ ਹਲਕਾ ਇੰਚਾਰਜ ਵੀ ਨੇ ਔਰ ਪਬਲਿਕ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਵੀ ਨੇ, ਸੋ ਉਹ ਸਾਰੇ ਰਲ ਕੇ ਇੱਕ ਬਹੁਤ ਵੱਡਾ ਹੰਭਲਾ ਮਾਰਨ ਜਾ ਰਹੇ ਆ ਤਾਂ ਜੋ ਇਹਨਾਂ ਨਸ਼ਾ ਸੌਦਾਗਰਾਂ ਨੂੰ ਜੜ੍ਹਾਂ ਤੋਂ ਖਤਮ ਕੀਤਾ ਜਾਵੇ ਔਰ ਜਿਹੜੇ ਅਜੇ ਵੀ ਵੇਚ ਰਹੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ।